ਸਾਲ ਹੋ ਗਏ ਆ ਜੀ, ਔਰ ਸਾਡੇ ਸਮਾਜ ਦੇ ਲੋਕ, ਸਮੁੱਚੇ ਪੰਜਾਬ ਦੀ ਗੱਲ ਕਰਦਾ, ਸਾਡਾ ਤਾਂ 3, 2.5, 3 ਸਾਲ ਦਾ ਜਵਾਕ ਆ, ਮੋਬਾਈਲ ਦੇ ਵਿੱਚੋਂ ਸਾਰਾ ਕੁਝ ਲੱਭ ਲੈਂਦਾ ਹੈ। ਇੰਨੇ ਇੰਟੈਲੀਜੈਂਟ ਆ ਅਸੀਂ। ਅੱਜ ਹੀ ਜੇ ਇਹ 77 ਸਾਲਾਂ ਬਾਅਦ ਵੀ ਜੇ ਸਾਡੇ ਨਾਲ ਠੱਗੀ ਵੱਜਦੀ ਹੈ, ਤਾਂ ਮੈਂ ਤਾਂ ਪੰਜਾਬ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਦੋਸਤੋ, ਪੰਜਾਬ ਲੁੱਟਿਆ ਜਾ ਰਿਹਾ। ਕੇਜਰੀਵਾਲ ਕਾਲਾ ਕਾਨੂੰਨ ਹੈ, ਉਹਨੂੰ ਪੰਜਾਬ ਦੀਆਂ ਜਾਤੀ ਜਮਾਤੀ ਸਮੀਕਰਨਾਂ ਦਾ ਨਹੀਂ ਪਤਾ। ਇਹਨਾਂ ਨੇ ਜਾਣ ਕੇ ਭਗਵੰਤ ਮਾਨ ਨੇ ਇੱਥੇ ਇਹਨੂੰ ਭੇਜਿਆ ਜਾਲੀ ਸਰਟੀਫਿਕੇਟ ਬਣਾ ਕੇ। ਤੁਸੀਂ ਦੇਖਿਆ ਹੋਣਾ ਕਿ ਪੰਜ ਮੰਤਰੀ, ਤਿੰਨ ਐਮਐਲਏ ਨੂੰ ਟਿਕਟਾਂ ਦਿੱਤੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹੈ, ਔਰ ਉਹਨਾਂ ਵਰਕਰਾਂ ਦੇ ਵਿੱਚੋਂ ਇਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਪਸੰਦ ਆਉਂਦਾ। ਸੋ ਖਾਸ ਕਰਕੇ ਸਾਡਾ ਜਿਹੜਾ SC Faridkot ਹਲਕਾ, ਤੁਸੀਂ ਸਾਰੇ ਜਾਣਦੇ ਹੋ ਕਿ ਸੈਂਕੜਿਆਂ ਬੰਦਿਆਂ ਨੇ, ਜਿਨ੍ਹਾਂ ਨੇ 2013 ਤੋਂ ਇਹਨਾਂ ਦੀਆਂ ਦਰੀਆਂ ਝਾੜੀ ਜਾਂਦੇ ਆ, ਉਹਨਾਂ ਨੇ ਅਪਲਾਈ ਕੀਤਾ, ਵੈਲ ਕੁਆਲੀਫਾਈਡ ਬੰਦੇ ਸੀ ਉਹ, ਕਾਬਲ ਸੀ ਉਹ ਇਸ ਟਿਕਟ ਦੇ, ਤਾਂ ਇਹਨਾਂ ਨੇ ਸਾਡੇ ਸਮਾਜ ਨਾਲ ਠੱਗੀ ਮਾਰੀ ਆ। ਔਰ ਸਾਡੇ SC ਸਮਾਜ ਦੇ ਜਿਹੜੇ ਵਰਕਰ ਹੈ, ਭਰਾ ਜਿਹੜੇ ਝਾੜੂ ਚੱਕੀ ਫਿਰਦੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਓਏ ਤੁਹਾਡਾ ਘਰ ਲੁੱਟਿਆ ਜਾ ਰਿਹਾ ਆ। ਚਿੱਟੇ ਦਿਨ ਸਾਡੇ ਦੇ ਵਿੱਚ ਇੱਕ ਜਾਲੀ BC ਬੰਦਾ ਜਾਲੀ SC certificate ਬਣਾ ਕੇ ਇਲੈਕਸ਼ਨ ਲੜ ਰਿਹਾ। ਤੁਸੀਂ ਅਜੇ ਵੀ ਸੁੱਤੇ ਪਏ ਹੋ, ਚੱਕ ਕੇ ਝਾੜੂ ਤੁਸੀਂ ਤੁਰੇ ਫਿਰਦੇ ਹੋ। ਵਾਪਸ ਆ ਜਾਓ, ਇਹਨਾਂ ਨੇ ਤੁਹਾਨੂੰ ਕੋਈ ਨਿਆਂ ਨਹੀਂ ਦੇਣਾ, ਕਿਸੇ ਨੂੰ ਤੁਹਾਨੂੰ MLA, MP ਨਹੀਂ ਬਣਾਉਣਾ। ਸੋ ਗੱਲ ਇਹ ਹੈ ਕਿ ਅੱਜ ਸਾਡੇ ਨਾਲ ਬੜਾ ਧੋਖਾ ਹੋ ਰਿਹਾ ਆ। ਜਿਹੜਾ ਸਾਡਾ ਖਾਸ ਕਰਕੇ ਲੋਕ ਸਭਾ ਹਲਕਾ ਫਰੀਦਕੋਟ ਹੈ, ਇਹਦੇ ਵਿੱਚ ਆ ਕਾਂਗਰਸ ਵਾਲਿਆਂ ਨੇ ਬੀਬੀ ਅਮਰੀਕਾ ਤੋਂ ਲਿਆਂਦੀ ਆ, ਇੱਥੇ 300-300 ਕਿਲੋਮੀਟਰ ਦੂਰ ਤੋਂ ਕੈਂਡੀਡੇਟ ਖੜਾਏ ਆ। ਪਿਛਲੇ 20 ਸਾਲਾਂ ਤੋਂ ਸਾਡੇ ਨਾਲ ਠੱਗੀ ਵੱਜ ਰਹੀ ਹੈ। ਬੀਬੀ ਗੋਠਣ ਇੱਥੋਂ ਇਲੈਕਸ਼ਨ ਲੜਦੀ ਰਹੀ ਹੈ, ਉਹ ਨਹੀਂ ਸਾਡੇ ਹਲਕੇ ਦੇ ਵਿਕਾਸ ਵਿੱਚ ਕੋਈ ਯੋਗਦਾਨ ਉਹਦਾ। ਆ ਜਿਹੜਾ ਹੈਗਾ ਮੁਹੰਮਦ ਸਦੀਕ ਸਾਡੇ ਚ ਆ ਗਿਆ। ਸੋ ਗੱਲ ਕੀ ਹੈ ਕਿ ਇਹ ਹਰ ਵਾਰੀ ਇਹ ਜਿਹੜੀ ਅਸੀਂ ਗੱਲ, ਪੰਜਾਬੀ ਦੀ ਕਹਾਵਤ ਹੈ ਕਿ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਅੱਜ ਇਹਨਾਂ ਨੇ ਪਹਾ ਬਣਾ ਲਿਆ, ਅੱਜ ਇੱਕ ਰਸਤਾ ਬਣਾ ਲਿਆ ਜਿਹਦੇ 'ਚ ਕਿ ਜਾਲੀ ਜਿਹੜੇ ਸਰਟੀਫਿਕੇਟ ਬਣਾ ਕੇ ਇਹ ਇੱਧਰੋਂ ਸਾਡੀ ਸਿਆਸੀ ਸਭਾ 'ਚ ਵੀ ਸਾਨੂੰ ਖੋਰਾ ਲਾ ਰਹੇ।